ਹਾਂਜੀ ਸਰ, ਕੀ ਨਾਮ ਤੁਹਾਡਾ?
RamPal Beniwal, ਰਾਮਾਂ ਮੰਡੀ ਰਹਿਣ ਵਾਲਾ, ਜ਼ਿਲ੍ਹਾ ਬਠਿੰਡਾ।
RamPal ਜੀ, ਕਿਵੇਂ ਮਨ ਚ ਆਇਆ, ਜਨਮ ਦਿਨ ਹੈਗਾ, ਕਿਵੇਂ ਸੋਚਿਆ, ਕੀ ਬਣਾਇਆ, ਕਿਵੇਂ, ਕਿੰਨਾ ਟਾਈਮ ਲੱਗਿਆ, ਥੋੜਾ ਡਿਟੇਲ ਦੱਸੋ।
ਦੇਖੋ, ਜੋ ਤਾਂ ਇਹ ਆ ਵੀ ਇਹਨਾਂ ਦੀ ਮੈਂ ਦਿਲੋਂ ਰਿਸਪੈਕਟ, ਰੂਹ ਨਾਲ ਰਿਸਪੈਕਟ ਕਰਦਾ, ਕਿਉਂਕਿ ਇਹਨਾਂ ਨੂੰ ਅਸੀਂ ਸਰਸਵਤੀ ਦਾ ਰੂਪ ਮੰਨਦੇ ਹਾਂ ਸਾਰੇ। ਔਰ ਜਿਹੜਾ ਹੈ ਇਹਨਾਂ ਦਾ ਕਿਵੇਂ ਆਇਆ, ਕਿਉਂਕਿ ਅਸੀਂ ਸਾਰੇ ਇਹਨਾਂ ਨੂੰ ਦੁਨੀਆ ਯਾਦ ਕਰਦੀ ਆ। ਅੱਜ ਉਹਨਾਂ ਦਾ BirthDay ਆ ਔਰ ਅੱਠ ਮਹੀਨੇ ਪਹਿਲਾਂ ਮੈਂ ਬਣਾਉਣਾ ਸ਼ੁਰੂ ਕੀਤਾ ਸੀ ਮਾਡਲ, ਕਿਉਂਕਿ ਬਿਜ਼ਨਸ ਕਰਕੇ ਟਾਈਮ ਘੱਟ ਮਿਲਦਾ, ਤਾਂ ਮੈਂ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਆਪਣਾ ਟਾਈਮ ਲਗਾ ਕੇ ਬਣਾਉਂਦਾ ਰਿਹਾ। ਇਹ 'ਤੇ ਮੈਂ ਨਿਰੋਲ ਸੋਪ ਸਾਬਣ ਜੋ ਹੈ ਫੇਸ 'ਤੇ, ਹੱਥਾਂ 'ਤੇ ਲਗਾਈ ਆ। ਔਰ ਇਹ ਮੈਂ ਦੋ ਹਜ਼ਾਰ ਪੰਜ ਤੋਂ ਸੋਪ ਮਾਡਲਿੰਗ ਦਾ, ਸੀਮਿੰਟ ਦਾ, ਵੈਸੇ ਸੋਪ ਦਾ ਜ਼ਿਆਦਾ ਮੈਂ ਸ਼ੌਕੀਨ ਆ ਕਰਦਾ, ਕਿਉਂਕਿ ਇਹ 'ਚ ਸਕਿਨ ਦੀ ਆਪਣੀ ਇੱਕ ਦਿੱਖ ਬਣ ਜਾਂਦੀ ਹੈਗੀ। ਇਹ 'ਤੇ ਕਲਰਿੰਗ ਵੀ ਹੋ ਜਾਣੀ ਆ, ਇਸ ਤੋਂ ਬਾਅਦ ਇਹ 'ਤੇ ਕਲਰ ਹੋਣਾ। ਤਾਂ ਜੋ ਵੀ ਮੈਂ ਮਾਡਲਿੰਗ ਕਰਦਾ ਹੁਣ, ਜਿਵੇਂ ਇਸ ਤੋਂ ਬਾਅਦ ਮੈਂ ਜੋ ਮਾਡਲ ਕਰਨੇ ਨਾ, ਆ ਰਿਹਾ ਪ੍ਰੋਗਰਾਮ ਅੱਗੇ, ਜਿੱਦਾਂ ਸਾਡੇ ਪੰਜਾਬ ਦੀ ਕੋਇਲ ਰਿਸਪੈਕਟਡ ਸੁਰਿੰਦਰ ਕੌਰ ਜੀ, ਉਹਨਾਂ ਦੀ ਮਾਡਲਿੰਗ, ਔਰ ਸੁਰਾਂ ਦੇ ਸਿਕੰਦਰ ਸਰਦੂਲ ਸਿਕੰਦਰ ਜੀ ਦੀ ਮਾਡਲਿੰਗ ਵੀ ਮੈਂ ਇਸੇ ਤਰ੍ਹਾਂ ਹੀ ਸ਼ੁਰੂ ਕਰ ਰਿਹਾ। ਇਹਦੇ ਵਿੱਚ ਅੱਗੇ ਮੈਨੂੰ ਫੰਕਸ਼ਨ ਵੀ ਆਉਂਦੇ ਨੇ, ਜਿਵੇਂ ਆਪਾਂ ਟਾਈਮ ਨਾਲ ਇੱਕ ਇਹ ਬਣਾਇਆ, ਫਿਰ ਉਹਦੇ ਬਾਅਦ ਫੰਕਸ਼ਨ ਸ਼ੁਰੂ ਕਰਨੇ, ਜਿਸ ਤਰ੍ਹਾਂ ਉਹਦੇ ਵਿੱਚ ਹੱਥ ਹਿਲਦੇ।
ਲ- ਲਤਾ ਜੀ ਦੇ ਗਾਣੇ ਵੀ ਸੁਣਦੇ ਹੋ?
ਲਤਾ ਜੀ ਦੇ ਗਾਣੇ ਬਹੁਤ ਸੁਣੇ।
ਕਿੰਨੇ ਕੁ ਸੁਣਦੇ ਹੈਗੇ ਹੋ? ਅੱਜ ਅ, ਤੁਸੀਂ ਨਾਲ ਕੇਕ ਵੀ ਕੱਟਿਆ, ਮੰਡੀ ਵਾਸੀ ਵੀ ਆਏ, ਉਹ ਸਾਰੇ ਪ੍ਰੇਮੀ ਸੀ ਲਤਾ ਜੀ ਦੇ।
ਲਤਾ ਜੀ ਦੇ ਪ੍ਰੇਮੀ ਤਾਂ ਅਸੀਂ ਸਾਰੀ ਦੁਨੀਆ, ਅਸੀਂ ਤਾਂ ਹਾਂਗੇ ਹਾਂਗੇ, ਕਿਉਂਕਿ ਇਹਨਾਂ ਨੇ ਆਪਣੀ ਲਾਈਫ ਜੋ ਹੈ ਗਾਇਕੀ 'ਚ ਕੱਢਤੀ ਸਾਰੀ, ਆਪਣਾ ਜੀਵਨ ਲੋਕਾਂ ਲਈ। ਇਹਨਾਂ ਦਾ ਜੀਵਨ ਸੀ, ਮੈਂ ਸਮਝਦਾ ਉਹ ਲੋਕਾਂ ਲਈ ਸੀ, ਲੋਕਾਂ ਨੂੰ ਸਮਰਪਿਤ ਸੀ। ਔਰ ਇਹਨਾਂ ਦੀ ਗਾਇਕੀ ਫਿਲਮਾਂ ਦੁਨੀਆ ਦੇ ਵਿੱਚ ਦੇਖੀਏ ਤਾਂ ਸਭ ਤੋਂ ਉੱਪਰ।
ਅੱਜ ਵੀ ਗਾਣੇ ਚੱਲਦੇ ਨੇ, ਸੁਣਦੇ ਨੇ, ਬੇਸ਼ੱਕ ਦੁਨੀਆ 'ਚ ਨਹੀਂ ਹੈਗੇ, ਪਰ ਸਦਾਬਹਾਰ ਗਾਣੇ ਨੇ ਨਾ।
ਅੱਜ ਵੀ ਬਹੁਤ ਸਦਾਬਹਾਰ ਗਾਣੇ ਨਾ, ਇਹ ਲੱਗ ਰਿਹਾ ਵੀ ਲਤਾ ਜੀ ਸਾਡੇ ਵਿੱਚ ਹਨ, ਵੀ ਲਤਾ ਜੀ ਕਿਤੇ ਨਹੀਂ ਗਏ, ਸਾਡੇ ਵਿੱਚ ਹਨ ਅੱਜ ਵੀ।
ਹੂੰ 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 ਤੇ ਅੱਜ ਜਦੋਂ ਸਟੈਚੂ ਬਣਾਇਆ, ਇੱਕ ਵਾਰ ਲੱਗਿਆ ਵੀ ਲਤਾ ਜੀ ਗਾਉਣਗੇ?
ਹਾਂ ਬਿਲਕੁਲ, ਇਹਨਾਂ ਨੂੰ ਦੇਖ ਕੇ ਦੇਖੋ ਮੈਂ ਬਣਾਇਆ ਆਪਣੇ ਰੂਹ ਨਾਲ ਬਣਾਇਆ ਔਰ ਦੂਸਰਾ ਇਹਨਾਂ ਦੇ ਆਸ਼ੀਰਵਾਦ ਨਾਲ ਬਣਾਇਆ। ਐਂ ਲੱਗਿਆ ਮੈਨੂੰ ਵੀ ਜਿਵੇਂ ਉਹਨਾਂ ਦਾ ਆਸ਼ੀਰਵਾਦ ਆ ਜੋ ਮੈਂ ਕਰ ਰਿਹਾ। ਅਦਰਵਾਈਜ਼ ਐਡੀ ਵੱਡੀ ਮਹਾਨ ਹਸਤੀ ਦੀ ਮਾਡਲਿੰਗ ਕਰਨੀ ਕੋਈ ਮੈਂ ਆਪਦੇ ਆਪ ਨੂੰ ਉਹਦੇ ਕਾਬਲ ਨਹੀਂ ਸਮਝਦਾ, ਮੈਂ ਇਹਨਾਂ ਦਾ ਆਸ਼ੀਰਵਾਦ ਸਮਝਦਾ।
ਹੂੰ ਕਿੰਨਾ ਕੁ ਟਾਈਮ ਲੱਗਿਆ ਬਣਾਉਣ ਤੇ? ਫਿਰ ਕਿਵੇਂ ਟਾਈਮ ਕੱਢਦੇ ਹੋ? ਸਾਰਿਆਂ ਨੂੰ ਬਿਜੀ ਸ਼ਡਿਊਲ ਹੁੰਦਾ ਹੈ ਤੇ ਨਾਲ ਨਾਲ ਤੁਸੀਂ ਕਲਾ ਪ੍ਰੇਮੀ ਹੋ।
ਟਾਈਮ ਤਾਂ ਐਂ ਵੀ ਜਿੱਦਾਂ ਵਿੱਚ ਦੀ ਮੈਨੂੰ ਜਦ ਵੀ ਟਾਈਮ ਮਿਲਦਾ, ਟਾਈਮ ਕੋਈ ਨਹੀਂ ਹੈ, ਟਾਈਮ ਇਹਦੇ ਵਿੱਚ ਦੀ ਕੱਢਣੇ ਪੈਂਦੇ ਨੇ। ਟਾਈਮ ਮਿਲਦਾ, ਜਿਸ ਤਰ੍ਹਾਂ ਟਾਈਮ ਮਿਲਿਆ, ਦਸ ਮਿੰਟ ਵੀ ਮਿਲਿਆ, ਮੈਂ ਦਸ ਮਿੰਟ ਵੀ ਕੰਮ ਕਰਦਾ, ਕਦੇ ਘੰਟਾ ਮਿਲਿਆ ਘੰਟਾ ਵੀ ਕਰਦਾ, ਕਈ ਵਾਰ ਰਾਤ ਨੂੰ ਵੀ ਲੱਗ ਜਾਂਦਾ, ਰਾਤ ਨੂੰ ਲੇਟ ਕੇ ਸੁਬਾਹ ਜਲਦੀ ਆ ਕੇ ਵੀ ਲੱਗ ਜਾਂਦਾ, ਕਿਉਂਕਿ ਮੇਰੇ ਅੰਦਰ ਇੱਕ ਖੋਹ ਆ ਕੰਮ ਕਰਨ ਦੀ, ਇੱਕ ਇੰਨੀ ਇੱਛਾ ਹੁੰਦੀ ਆ ਕਿ ਮੈਂ ਆਪਣਾ ਰੋਟੀ ਨਾ ਖਾਵਾਂ ਸ਼ਾਇਦ ਵੀ, ਮੈਨੂੰ ਇਹ ਹੁੰਦਾ ਮੈਂ ਦਸ ਮਿੰਟ ਇਹਦੇ ਉੱਤੇ ਲਗਾ ਦਾਂ, ਕੋਈ ਵੀ ਵਰਕ ਕਰਦਾ ਮੈਂ, ਤੇ ਫਿਰ ਹੀ ਇਹ ਜਿਹੜੀ ਹੈ ਬਣਦੀਆਂ ਚੀਜ਼ਾਂ ਜਦੋਂ ਅਸੀਂ ਰੂਹ ਨਾਲ ਬਣਾਉਂਦੇ।
ਹੂੰ ਫਿਰ ਅੱਜ ਮੰਡੀ ਵਾਸੀ ਆਏ, ਸੈਲੀਬ੍ਰੇਟ ਕੀਤਾ, ਕੇਕ ਕੱਟਿਆ।
ਹਾਂ, ਮੰਡੀ ਵਾਸੀ ਆਏ, ਕੇਕ ਕੱਟਿਆ ਸੀ, ਇਹਨਾਂ ਨੂੰ ਯਾਦ ਕੀਤਾ ਔਰ ਸਾਰਿਆਂ ਨੇ ਪ੍ਰਸ਼ਾਦ ਦੇ ਰੂਪ 'ਚ ਕੇਕ ਲਿੱਤਾ। ਔਰ ਦੂਸਰਾ ਕੀ ਹੈ, ਮੰਡੀ ਵਾਲੇ ਮੈਨੂੰ ਪਿਆਰ ਬਹੁਤ ਕਰਦੇ ਨੇ, ਇਸੇ ਕਰਕੇ ਮੈਂ ਇੱਥੇ ਆਪਣਾ ਜੋ ਕੁਝ ਬਣਾ ਰਿਹਾ, ਮੇਰਾ ਆਪਣਾ ਇੱਕ ਬੈ- ਮੇਰਾ ਨਾਮ RamPal ਬਹਿਣੀ ਵਾਲਾ, ਮੈਂ ਬਹਿਣੀਵਾਲ ਕਲਚਰ ਪਾਰਕ ਬਣਾਇਆ। ਉਹਦਾ ਮਕਸਦ ਇਹ ਸੀ ਵੀ ਮੈਂ ਇੱਥੇ ਆਪਣਾ ਇੱਕ ਪੁਆਇੰਟ ਹੋਵੇ ਮੇਰਾ, ਕਿਉਂਕਿ ਮੈਂ ਇੱਥੋਂ ਦਾ ਵਸਨੀਕ ਆ, ਲੋਕਾਂ ਦਾ ਪਿਆਰ ਆ ਵੀ ਮੈਂ ਇੱਥੇ ਕੁਝ ਬਣਾਵਾਂ। ਇੱਥੇ ਇਸੇ ਤਰ੍ਹਾਂ ਮਹਾਨ ਹਸਤੀਆਂ ਦੀਆਂ, ਕੋਈ ਸ਼ਹੀਦ ਨੂੰ ਉਹਨਾਂ ਦੀਆਂ ਵੀ ਆ, ਕੋਈ ਸਾਡੇ ਲੀਡਰ ਨੇਤਾ ਉਹਨਾਂ ਦੀਆਂ ਵੀ, ਕੋਈ ਗਾਇਕ ਨੂੰ ਉਹਨਾਂ ਦੇ ਵੀ, ਹਰ ਤਰ੍ਹਾਂ ਦੀਆਂ ਮੈਂ, ਕੋਈ ਸਾਡੇ ਸਟਾਰ ਨੂੰ ਉਹਨਾਂ ਦੇ ਵੀ, ਹੌਲੀ ਹੌਲੀ ਇੱਥੇ ਮਾਡਲਿੰਗ ਲੱਗਦੀ ਰਹੇਗੀ। ਔਰ ਮੇਰੀ ਇੱਕ ਇੱਛਾ ਵੀ ਇੱਥੇ ਬਾਹਰੋਂ ਲੋਕ ਆ ਕੇ, ਇੱਕ ਟਾਈਮ ਆ ਜਾਊਗਾ, ਇੱਥੇ ਦੇਖਣ ਲਈ ਆਉਣਗੇ, ਵੀ ਇੱਕ ਮਿਊਜ਼ੀਅਮ ਟਾਈਪ ਇਹ ਬਣ ਜਾਊਗਾ।